ਬਠਿੰਡਾ ਦੇ ਜ਼ਿਲ੍ਹਾ ਪ੍ਰਬੰਧਕੀ ਕੰਪਲੈਕਸ ਦੇ ਸਾਹਮਣੇ ਅੱਜ ਪੇਂਡੂ ਅਤੇ ਖੇਤ ਮਜ਼ਦੂਰ ਜਥੇਬੰਦੀਆਂ ਵੱਲੋਂ ਪੱਕਾ ਧਰਨਾ ਸ਼ੁਰੂ ਕਰ ਦਿੱਤਾ ਗਿਆ ਹੈ। ਇਸ ਮੌਕੇ ਤੇ ਜਾਣਕਾਰੀ ਦਿੰਦੇ ਹੋਏ ਆਗੂਆਂ ਨੇ ਦੱਸਿਆ ਕਿ ਜੋ ਬਾਰਿਸ਼ਾ ਸਮੇ ਮਜ਼ਦੂਰਾਂ ਦੇ ਘਰ ਟਾਏ ਗਏ ਸਨ ਜਾਂ ਨੁਕਸਾਨੇ ਗਏ ਸਨ ਉਹਨਾਂ ਦਾ ਅੱਜ ਤੱਕ ਪੰਜਾਬ ਸਰਕਾਰ ਵੱਲੋਂ ਮੁਆਵਜ਼ਾ ਨਹੀਂ ਦਿੱਤਾ ਗਿਆ ਅਤੇ ਨਾ ਹੀ ਮਹਿਲਾਮਾਂ ਨੂੰ 1100 ਰੁਪਿਆ ਦਿੱਤਾ ਗਿਆ ਹੈ ਜੋ ਪੰਜਾਬ ਸਰਕਾਰ ਨੇ ਵਾਦਾ ਕੀਤਾ ਸੀ ਸੂਬਾ ਸਰਕਾਰ ਅਤੇ ਕੇਂਦਰ ਸਰਕਾਰ ਵੱਲੋਂ ਰਲ ਕੇ ਮਨਰੇਗਾ ਦਾ ਕੰਮ ਵੀ ਬੰਦ ਕੀਤਾ ਜਾ ਰਿਹਾ ਹੈ ਇਸ ਨੂੰ ਲੈ ਕੇ ਸਾਡੇ ਵੱਲੋਂ ਜ਼ਿਲ੍ਹਾ ਪ੍ਰਬੰਧਕੀ ਕੰਪਲੈਕਸ ਦੇ ਸਾਹਮਣੇ ਪੱਕਾ ਧਰਨਾ ਲਾਇਆ ਜਾ ਰਿਹਾ ਹੈ ਉਹਨਾਂ ਇਹ ਵੀ ਕਿਹਾ ਕਿ ਪੰਜਾਬ ਦੀਆਂ 9 ਪਿੰਡੂ ਅਤੇ ਖੇਤ ਮਜ਼ਦੂਰ ਜਥੇਬੰਦੀਆਂ ਦੀ ਮੀਟਿੰਗ ਦੌਰਾਨ ਫੈਸਲਾ ਕੀਤਾ ਗਿਆ ਕਿ 5 ਅਤੇ 6 ਜਨਵਰੀ ਨੂੰ ਜ਼ਿਲ੍ਹਾ ਹੈੱਡ ਕੁਆਟਰਾਂ ਤੇ ਸੂਬੇ ਭਰ ਵਿੱਚ ਧਰਨੇ ਦਿੱਤੇ ਜਾਣਗੇ। ਠੀਕ ਹੈ ਜੀ। ਹਾਂ ਜੀ ਕੀ ਨਾਮ ਹੈ ਤੇ ਕਿਹੜੀ ਜਥੇਬੰਦੀ ਆਪਣੇ? ਮੈਂ ਜੋਰਾ ਸਿੰਘ ਨਸਰਾਲੀ ਸੂਬਾ ਪ੍ਰਧਾਨ ਪੰਜਾਬ ਖੇਤ ਮਜ਼ਦੂਰ ਜੀ ਹਨ। ਅੱਜ ਜ਼ਿਲ੍ਹਾ ਬਠਿੰਡਾ ਦੇ ਪੱਧਰ ਤੇ ਸਾਡੀਆਂ 6 ਮਜ਼ਦੂਰ ਪਿੰਡੂ ਜਥੇਬੰਦੀਆਂ ਨੇ ਜਿਹੜੀਆਂ ਉਹ ਇਕੱਠੀਆਂ ਹੋ ਕੇ ਡੀਸੀ ਦਫ਼ਤਰ ਬਠਿੰਡਾ ਦੇ ਦਫ਼ਤਰ ਅੱਗੇ ਅਸੀਂ ਅਣਮਿਥੇ ਸਮੇਂ ਦਾ ਜਿਹੜਾ ਧਰਨਾ ਉਹ ਸ਼ੁਰੂ ਕੀਤਾ ਹੈਗਾ ਇਹ ਧਰਨੇ ਦੀਆਂ ਮੰਗਾਂ ਉਹਨੇ ਕਿ ਜੇ ਬਾਰਸ਼ਾਂ ਦੇ ਕਾਰਨ ਸਾਡੇ ਮਜ਼ਦੂਰਾਂ ਦੇ ਘਾਟ ਡੇ ਗੇ ਹੈਗੇ ਆ ਕੰਧਾਂ ਪਾੜ ਗਿਆਂ ਹੋਰ ਨੁਕਸਾਨ ਹੋਇਆ ਉਹਦੀ ਪਰਪਾਈ ਉਹ ਕੀਤੀ ਜਾਵੇ ਇਸ ਦੇ ਨਾਲ ਹੀ ਆ ਜਿਹੜੀ ਭਗਵੰਤਮਾਨ ਸਰਕਾਰ ਨੇ ਲੋਕਾਂ ਨਾਲ ਵਾਅਦੇ ਕੀਤੇ ਸੀ ਉਹ ਸਾਰੇ ਇੱਕ ਕਰਕੇ ਭੁੱਲੇ ਜਾ ਰਹੇ ਇੱਕ ਸਾਲ ਕਰੀਬ ਰਹਿ ਗਿਆ ਤੇ ਮਜ਼ਦੂਰਾਂ ਕੰਨੀ ਦੇ ਕਾਰੇ ਵਾਂਗੂ ਉਹਨਾਂ ਨੇ ਪਾਸੇ ਰੱਖ ਛੱਡੇ ਹੈਗੇ ਆ ਅਸੀਂ ਇਹ ਮੰਗ ਕਰਨ ਆਏ ਹੈਗੇ ਆ ਕਿ ਕੇਂਦਰ ਦੀ ਮੋਦੀ ਸਰਕਾਰ ਨੇ ਤੇ ਭਗਵੰਤ ਮਾਨ ਸਰਕਾਰ ਨੇ ਇਕਜੁੱਟ ਹੋ ਕੇ ਜੋ ਮੰਦਰੀਕਾ ਦਾ ਕੰਮ ਆ ਜੋ ਮਜ਼ਦੂਰਾਂ ਦਾ ਇੱਕ ਬਹੁਤ ਵੱਡਾ ਰੋਜ਼ਗਾਰ ਦਾ ਸਾਧਨ ਹੈ ਉਹ ਬੰਦ ਕਰ ਦਿੱਤਾ ਗਿਆ ਉਹਦੇ ਹਰ ਸਾਲ ਜਿਹੜੇ ਬਜਟ ਨੇ ਮੰਦਰੀਕਾ ਦੇ ਉਹ ਖਤਮ ਕੀਤੇ ਜਾ ਰਹੇ ਆ ਤੇ ਹੌਲੀ-ਹੌਲੀ ਦੋਨਾਂ ਸਰਕਾਰਾਂ ਦੀ ਤੇ ਸੂਬਿਆਂ ਦੀਆਂ ਕੁੱਲ ਸਰਕਾਰਾਂ ਦੀ ਇਹ ਨੀਤੀ ਹੈ ਕਿ ਜਿਹੜੇ ਇਹ ਮਨਰੇਕਾ ਦਾ ਕੰਮ ਹੈ ਦੀ ਸਫਾਈ ਜਿਹੜੀ ਉਹ ਲਵੇੜ ਦਿੱਤੀ ਜਾਵੇ ਇਸ ਕਰਕੇ ਅਸੀਂ ਇਹ ਮੰਗ ਕਰਨਾ ਹੈ ਕਿ 700 ਰੁਪਏ ਦਿਹਾੜੀ ਦਿੱਤੀ ਜਾਵੇ ਤੇ ਸਾਰੇ ਬਾਲਗ ਮੈਂਬਰਾਂ ਨੂੰ ਸਾਲ ਭਰ ਦਾ ਕੰਮ ਦਿੱਤਾ ਜਾਵੇ ਜੋ ਭਗਵਾਨਤਮਾਨ ਨੇ ਗਾਰੰਟੀ ਦਿੱਤੀ ਸੀ 1100 ਰੁਪਿਆ ਔਰਤਾਂ ਦੇ ਖਾਤੇ 'ਚ ਪਾਉਣਾ ਉਹਦੀ ਮੰਗ ਕਰਦੇ ਆ ਜੋ ਕਣਕ ਸਮੇਸਰ ਉਹ ਦਿੱਤੀ ਜਾਵੇ ਇਸੇ ਹਿਸਾਬ ਦੇ ਨਾਲ ਜੋ 5000 ਰੁਪਇਆ ਵਿਧਵਾ ਬਣਾਪਾ ਪੈਨਸ਼ਨ ਆ ਜਿਹੜੀ ਉਹ ਦਿੱਤੀ ਜਾਵੇ ਇਸ ਗੱਲ ਕਰਕੇ ਅੱਜ ਅਸੀਂ ਜ਼ਿਲ੍ਹੇ ਪੱਤਰ ਦਾ ਧਰਨਾ ਲਾਇਆ ਹੈਗਾ ਤੇ ਆਉਣ ਵਾਲੇ ਸਮੇਂ ਦੇ ਵਿੱਚ ਕੱਲ ਸੂਬੇ ਦੀ ਨੌ ਜਥੇਬੰਦੀਆਂ ਦੀ ਮੀਟਿੰਗ ਹੋਈ ਹੈ ਉਹਦੇ ਵਿੱਚ ਪ੍ਰੋਗਰਾਮ ਲਿਖਿਆ ਕਿ 5 ਤੇ 6 ਜਨਵਰੀ ਨੂੰ ਅਸੀਂ ਜਿਹੜਾ ਨਵਾਂ ਸਾਲ ਚੜਨਾ ਉਹਦੇ ਵਿੱਚ ਸਾਰੇ ਪੰਜਾਬ ਦੇ ਡੀਸੀ ਦਫ਼ਤਰਾਂ 'ਕੇ ਧਰਨੇ ਦੇਣੇ ਆ ਸਰਕਾਰ ਦੇ ਕੰਨਾਂ ਤੇ ਜੇ ਫਿਰ ਵੀ ਜੂਨ ਨਾ ਸਰਕੀ ਤਾਂ ਮਾਰਚ ਦੇ ਪਹਿਲੇ ਹਫਤੇ ਚੰਡੀਗੜ੍ਹ ਦੇ ਵਿੱਚੇ ਮਜ਼ਦੂਰਾਂ ਦੀਆਂ ਕੁੱਲ ਜਥੇਬੰਦੀਆਂ ਵੱਲੋਂ ਮੋਰਚਾ ਜਿਹੜਾ ਪੱਕੇ ਤੌਰ ਉਤੇ ਚੰਡੀਗੜ੍ਹ ਚਲਾਇਆ ਜਾਵੇਗਾ ਸਤਾ ਵਿੱਚ ਹੁਣ ਤੋਂ ਪਹਿਲਾਂ ਕਹੇ ਸੀਗੇ ਵੀ ਅਸੀਂ ਸਾਰੇ ਕੰਮ ਕਰ ਰਹੇ ਹਾਂ ਤੇ ਧਰਨਾ ਲਾਉਣ ਦੀ ਜ਼ਰੂਰਤ ਨਹੀਂ ਪੋਪਦੀ ਦੇਖੋ ਇਹ ਕਹਿਣ ਦੀਆਂ ਗੱਲਾਂ ਸੀ ਉਹਨਾਂ ਕਹਿਣ ਦਾ ਮਤਲਬ ਇਹ ਸੀ ਵੀ ਅਸੀਂ ਤਾਂ ਧਰਨੇ ਆ ਜਿਹੜੇ ਉਹ ਖਤਮ ਹੋ ਜਾਣੇ ਨੇ ਕਿਉਂਕਿ ਅਸੀਂ ਤਾਂ ਕੰਮ ਕਰਦੇ ਨੇ ਲੋਕਾਂ ਨੂੰ ਘਬਰਾਹ ਕੀਤਾ ਇਸੇ ਕਰਕੇ ਅੱਜ ਸਾਰੇ ਜਿਹੜੇ ਪੰਜਾਬ ਦੇ ਅੰਦਰ ਧਰਦੇ ਵੀ ਲੱਗ ਰਹੇ ਹੈਗੇ ਆ ਉਹਨਾਂ ਦੇ ਮਸਲੇ ਹੱਲ ਕਰਨ ਦੀ ਜਗ੍ਹਾ ਜਿਹੜੀਆਂ ਲਾਠੀਆਂ ਨੇ ਉਹ ਭਗਵੰਤ ਮਾਨ ਸਰਕਾਰ ਵੱਲੋਂ ਚਲਾਈਆਂ ਜਾ ਰਹੀਆਂ ਨੇ ਜੇਲ੍ਹਾਂ ਜਾਗੂ ਬੈਠੇ ਹੈਗੇ ਆ ਲੋਕਾਂ ਦੀ ਗੱਲ ਨੂੰ ਦਰਕਨਾਰ ਕੀਤਾ ਜਾ ਰਿਹਾ ਹੈਗਾ ਇਸ ਕਰਕੇ ਭਗਵੰਤ ਮਾਨ ਜਿਹੜਾ ਬਦਲਾਅ ਦੀ ਨੀਤੀ ਲੈ ਕੇ ਆਇਆ ਸੀ ਉਹਨੇ ਪਿਛਲੀਆਂ ਕੁੱਲ ਸਰਕਾਰਾਂ ਨੂੰ ਮਾਤ ਪਾ ਕੇ ਇੱਕ ਨਵੇਂ ਚੰਦ ਚਾੜ ਤੇ ਕਿ ਲੋਕਾਂ ਦੇ ਵਿੱਚ ਜਿਹੜੇ ਉਹਨਾਂ ਦੇ ਮਸਲੇ ਸੀ ਉਹ ਜਿਉਂਦੇ ਤਿਉਹ ਹੈਗੇ ਆ ਇਸੇ ਕਰਕੇ ਹਰ ਤਬਕਾ ਸੰਘਰਸ਼ ਦੇ ਵਿੱਚ ਮਜ਼ਦੂਰਾਂ ਨੇ ਅੱਜ ਬਠਿੰਡੇ ਜ਼ਿਲ੍ਹੇ ਦੇ ਵਿੱਚ ਮੋਰਚਾ ਜਿਹੜਾ ਪੱਕਾ ਲਾ ਦਿੱਤਾ ਗਿਆ ਜੇ ਮੰਗਾ ਨਾ ਮੰਨਿਆ ਗਿਆ ਤਾਂ ਫਿਰ ਅਗਲਾ ਸ਼ਿਕਾਇਤ ਕਰਾਂਗੇ ਅਸੀਂ ਅੱਜ ਇੱਥੇ ਲਗਾਤਾਰ ਬੈਠਾਂਗੇ ਪਹਿਲਾਂ ਤਾਂ ਅੱਜ ਅਸੀਂ ਮੁਜ਼ਾਰਾ ਵੀ ਕਰਨਾ ਹੈਗਾ ਬੱਸ ਅਡੇ ਤੱਕ ਤੇ ਉਸ ਤੋਂ ਬਾਅਦ ਅਸੀਂ ਆਪਣੀ ਮੀਟਿੰਗ ਕਰਕੇ ਕੋਈ ਤਖੜਾ ਐਕਸ਼ਨ ਹੈ ਜਿਹੜਾ ਜੇ ਸਾਡੀ ਗੱਲ ਨਾ ਸੁਣੀ ਤਾਂ ਅਸੀਂ ਮਤਲਬ ਤਖੜਾ ਐਕਸ਼ਨ ਹੈ ਜਿਹੜਾ ਜ਼ਿਲ੍ਹੇ ਵੱਲੋਂ ਵੀ ਦਵਾਂਗੇ ਇਹ ਧਰਨਾ ਅੱਜ ਦਾ ਹੀ ਆ ਕੇ ਜਾ ਨਹੀਂ ਲਗਾਤਾਰ ਚੱਲੂਗਾ ਜੀ ਇਹ ਧਰਨਾ ਅਣ ਮਿੱਥੇ ਸਮੇਂ ਦਾ ਇਸੇ ਕਰਕੇ ਕਿਹਾ ਹੈਗਾ ਜਿਹਦੇ ਕਰਕੇ ਅਸੀਂ ਮੀਟਿੰਗ ਦੀ ਵੀ ਪ੍ਰਸ਼ਾਸਨ ਤੋਂ ਮੰਗ ਕਰਦੇ ਆ ਦੋ ਤਿੰਨ ਵਾਰ ਪਹਿਲਾਂ ਕਰ ਚੁੱਕੇ ਆ ਸਾਨੂੰ ਮੀਟਿੰਗ ਨਹੀਂ ਦਿੱਤੀ ਜਾ ਰਹੀ ਮਜ਼ਦੂਰਾਂ ਨੂੰ ਇੰਨਾ ਪ੍ਰਸ਼ਾਸਨ ਨੇ ਤੇ ਇਥੋਂ ਦੀ ਭਗਵਾਨ ਤਮਨ ਸਰਕਾਰ ਨੇ ਅਣਗੌਲਿਆ ਕੀਤਾ